ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਹ ਘਰ ਦੋ ਗਲੀਆਂ ਬਣਿਆ ਹੋਇਆ, ਇਹ ਦੋਨੋਂ ਤਰਫ ਗਲੀ ਹੈ। ਫਰੰਟ ਘਰ ਦੀ ਪੈਂਤੀ ਫੁੱਟ ਹੈ। ਘਰ ਵਿੱਚ ਟਾਇਲ, ਪੱਥਰ, ਵਾਲਪੇਪਰ, ਡਾਊਨ ਸੀਲਿੰਗ, ਹਰ ਕੰਮ ਓਕੇ ਰਿਪੋਰਟ ਹੋਇਆ ਹੈ ਜੀ। ਬਾਕੀ ਤੁਸੀਂ ਸਾਰਾ ਵੀਡੀਓ 'ਚ ਦੇਖ ਹੀ ਰਹੇ ਹੋ। ਤਿੰਨ ਕਮਰੇ ਬਣੇ ਹੋਏ ਨੇ, ਇੱਕ ਕਿਚਨ ਬਣੀ ਹੋਈ ਹੈ, ਇੱਕ ਵਾਸ਼ਰੂਮ ਬਣਿਆ ਹੋਇਆ ਤੇ ਖੁੱਲ੍ਹਾ ਡੁੱਲਾ ਲੋਬੀ ਏਰੀਆ ਬਣਿਆ ਹੈ ਜੀ। ਘਰ ਦੀ ਜਿਹੜੀ ਜਗ੍ਹਾ ਹੈਗੀ ਹੈ ਉਹ ਤਿਰਾਸੀ ਗੱਜ ਹੈ। ਮਾਲਕਾਂ ਦਾ ਨੰਬਰ ਹੈ ਜੀ ਪਚਾਨਵੇਂ ਨੌ ਸੌ ਸਤਾਈ ਇਕਿਆਲੀ ਛੇ ਸੌ ਤਰਤਾਲੀ। ਤੁਸੀਂ ਕੁਛ ਵੀ ਪੁੱਛਣਾ ਹੋਵੇ ਘਰ ਬਾਰੇ, ਮਾਲਕਾਂ ਨੂੰ ਸਿੱਧਾ ਫੋਨ ਕਰ ਸਕਦੇ ਹੋ। ਆਹ ਜੀ ਓਪਨ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਕਪਬੋਰਡ ਦਾ ਸਾਰਾ ਕੰਮ ਹੋਇਆ ਹੋਇਆ। ਛੱਤ ਤੇ ਡਾਊਨ ਸੀਲਿੰਗ ਹੋਈ ਹੋਈ ਹੈ। ਇੱਕ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਬਾਕੀ ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਨੇ ਆ। ਆਹ ਜੀ ਪਹਿਲਾ ਕਮਰਾ ਬਣਿਆ ਹੋਇਆ। ਇਹ ਵੀ ਕਮਰਾ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਦੋਨੋਂ ਕਮਰੇ ਨਾਲ ਅਟੈਚ ਵਾਸ਼ਰੂਮ ਬਣੇ ਹੋਏ ਨੇ। ਘਰ ਦੀ ਡਿਮਾਂਡ ਮਾਲਕਾਂ ਨੇ ਇੱਕੀ ਲੱਖ ਰੁਪਏ ਰੱਖੀ ਹੈ। ਘਰ ਦਾ ਐਡਰੈਸ ਨੋਟ ਕਰ ਲਓ ਜੀ, ਚੂਹੜਪੁਰ ਰੋਡ, ਹੈਬੋਵਾਲ ਕਲਾਂ, ਲੁਧਿਆਣਾ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।